ਸਤਿ ਸ਼੍ਰੀ ਅਕਾਲ ਜੀ, ਮੈਂ ਧਰਮਿੰਦਰ ਸਿੰਘ, ਜਨਰਲ ਸੈਕਟਰੀ, ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਪੰਜਾਬ। ਪਿਛਲੇ ਦਿਨਾਂ ਹੜ੍ਹਾਂ ਦੀ ਮਾਰ ਦੇ ਹੇਠ ਪੂਰਾ ਪੰਜਾਬ ਆਇਆ ਹੈ ਤੇ ਪੰਜਾਬ ਦੇ ਵਿੱਚ ਅਲੱਗ-ਅਲੱਗ ਖੇਤਰਾਂ ਤੋਂ ਕਹਿ ਲਈਏ ਜਾਂ ਹੜ੍ਹਾਂ ਦੀ ਮਾਰ ਹੇਠ ਆਏ ਵੀ ਨੌਜਵਾਨਾਂ ਦਾ, ਉੱਥੋਂ ਦੇ ਕਿਸਾਨਾਂ ਦਾ, ਲੋਕਾਂ ਦਾ ਹੌਸਲਾ ਬਹੁਤ ਜ਼ਿਆਦਾ ਹੈ ਤੇ ਲੋਕ ਆਪਣੇ ਪੱਧਰ ਤੇ ਬਹੁਤ ਜ਼ਿਆਦਾ ਮਦਦ ਕਰ ਰਹੇ ਹੈ ਤੇ ਮਦਦ ਦਾ ਹਿਸਾਬ ਹੀ ਨਹੀਂ ਹੈ। ਪਰ ਅਸੀਂ ਸੰਯੁਕਤ ਕਿਸਾਨ ਮੋਰਚੇ ਮੁਕੇਰੀਆਂ ਦੇ ਵੱਲੋਂ, ਮੁਕੇਰੀਆਂ ਦੀਆਂ ਕਿਸਾਨ ਜਥੇਬੰਦੀਆਂ ਵੱਲੋਂ ਇੱਕ ਪ੍ਰੋਗਰਾਮ ਉਲੀਕਿਆ ਸੀਗਾ ਵੀ ਜਿੰਨਾ ਨੁ- ਨੁਕਸਾਨ ਹੋਇਆ ਹੈ, ਚਾਹੇ ਘਰਾਂ ਦਾ, ਖੇਤਾਂ ਦਾ, ਉਹ ਆਂਕੜਾ ਬਣਾਈਏ ਤੇ ਆਉਣ ਵਾਲੇ ਸਮੇਂ 'ਚ ਉੱਤੇ ਸੰਘਰਸ਼ ਉਲੀਕੀਏ, ਕਿਉਂਕਿ ਲੋਕਾਂ ਦਾ ਬਹੁਤ ਜ਼ਿਆਦਾ ਦੋ ਹਜ਼ਾਰ ਤੇਈ ਦੇ ਵਿੱਚ ਨੁਕਸਾਨ ਝੱਲਿਆ, ਹੜ੍ਹਾਂ ਦੀ ਮਾਰ ਲਗਾਤਾਰ ਪੈ ਰਹੀ ਹੈ। ਇਹਨੂੰ ਹੀ ਦੇਖਦੇ ਹੋਏ ਅਸੀਂ ਮਹਿਤਾਬਪੁਰ ਦੇ ਇੱਕ ਕਹਿ ਲਈਏ ਵੀ ਇੱਕ ਮਹੱਲੇ ਦੇ ਵਿੱਚ ਘੁੰਮੇ ਸੀਗੇ, ਜਿਹਦੇ ਵਿੱਚ ਘਰਾਂ ਦੀ ਹਾਲਤ ਬਹੁਤ ਜ਼ਿਆਦਾ ਮਾੜੀ ਅਸੀਂ ਦੇਖੀ ਤੇ ਇਹ ਉਹ ਲੋਕ ਹੈ ਜਿਹੜੇ ਗਰੀਬੜੇ ਆ, ਜਿਹੜੇ ਰੋਜ਼ ਖੂਹ ਪੱਟਦੇ ਆ ਤੇ ਰੋਜ਼ ਕੰਮ ਕਰ ਜਿਹੜਾ ਰੋਟੀ ਖਾਂਦੇ ਆ ਤੇ ਕੰਮ ਬਰਸਾਤਾਂ ਦੇ ਵਿੱਚ ਬਿਲਕੁਲ ਬੰਦ ਹੋ ਗਿਆ। ਤੇ ਇਹਨਾਂ ਸਾਰੇ ਗੱਲਾਂ ਨੂੰ ਦੇਖ ਕੇ, ਘਰਾਂ ਦੀ ਹਾਲਤ ਨੂੰ ਦੇਖ ਕੇ ਸਾਡੇ ਮਿੱਤਰ ਹੈ ਕਰਨ ਅਕਾਮ ਤੋਂ ਤੇ ਰੋਮੀ ਹੁਣੀ, ਇਹਨਾਂ ਨੇ ਯਤਨ ਕੀਤਾ ਤੇ ਇਹਨਾਂ ਨੇ ਕਿਹਾ ਵੀ ਅਸੀਂ ਸਹਿਯੋਗ ਕਰਨਾ ਚਾਹੁੰਦੇ ਆ, ਮਦਦ ਕਰਨਾ ਚਾਹੁੰਦੇ ਆ। ਤੇ ਅਸੀਂ ਅੱਜ ਇਹਨਾਂ ਦੀ ਮਦਦ ਦੇ ਨਾਲ ਲਗਭਗ ਜਿਹੜੇ ਇੱਥੋਂ ਦੇ ਮਹੱਲੇ ਦੇ ਪਰਿਵਾਰ ਹੈ, ਕਿੰਨੇ ਕੁ ਪਰਿਵਾਰ ਸੀਗੇ, ਕਿਹੜੇ ਸੱਤਰ ਅੱਸੀ ਪਰਿਵਾਰ ਹੈ, ਉਹਨਾਂ ਸਾਰਿਆਂ ਨੂੰ ਇਹਨਾਂ ਦੇ ਵੱਲੋਂ ਜਿਹੜਾ ਹੈ ਸੁੱਕੇ ਰਾਸ਼ਨ ਦੇ ਇੱਕ ਛੋਟੇ ਛੋਟੇ ਪੈਕੇਟ ਬਣਾ ਕੇ ਹਰ ਇੱਕ ਪਰਿਵਾਰ ਨੂੰ ਦਿੱਤਾ ਗਿਆ, ਜਿਹਦੇ ਵਿੱਚ ਇਹਦੇ ਲਈ ਮਦਦ ਅ, ਪਰਮਪ੍ਰੀਤ ਅ, ਸਿੰਘ ਯੂ ਐਸ ਏ ਤੋਂ ਹੈ, ਯੋਨੀ ਯੂ ਐਸ ਏ ਤੋਂ ਹੈ, ਸੁਰਜੀਤ ਸਿੰਘ ਬਿੱਲਾ ਭੰਗਾਲੇ ਤੋਂ ਸਾਡੇ ਕਿਸਾਨ ਸਾਥੀ ਹੈ, ਰੋਮੀ ਭਾਜੀ ਹੈ ਤੇ ਕਰਨ ਠਾਕੁਰ ਤੇ ਅਮਨ ਬਾਜਵਾ। ਇਹਨਾਂ ਨੇ ਲਗਭਗ ਇਹ ਪੰਜ ਨੌਜਵਾਨਾਂ ਨੇ ਜਿਹੜਾ ਇਕੱਠਿਆਂ ਹੋ ਕੇ ਮਦਦ ਕਰਕੇ ਕੀਤੀ ਹੈ। ਇਹਨਾਂ ਦੇ ਲਈ ਬਹੁਤ ਯਤਨ ਹੈ। ਅਸੀਂ ਸੰਯੁਕਤ ਕਿਸਾਨ ਮੋਰਚਾ ਮੁਕੇਰੀਆਂ ਤੇ ਨੌਜਵਾਨ ਜਥੇਬੰਦੀਆਂ ਵੱਲੋਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਵੀ ਇਹ ਲੋਕਾਂ ਦੀ ਮਦਦ ਦੇ ਲਈ ਔਖੇ ਵੇਲੇ ਦੀ ਬਾਂਹ ਫੜਨ ਦੇ ਵਿੱਚ ਆਏ ਆ ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਇਸ ਇਲਾਕੇ ਦੇ ਇਹਨਾਂ ਲੋਕਾਂ ਦੇ ਵੱਲੋਂ। ਤੇ ਆਸ ਕਰਦੇ ਆ ਪੰਜਾਬ ਭਰ ਦੇ ਵਿੱਚ ਲੋਕ ਤੁਸੀਂ ਸਾਰੇ ਹੱਸਦੇ ਵਸਦੇ ਹੋ ਤੇ ਇਸੇ ਪ੍ਰਕਾਰ ਦੇ ਨਾਲ ਪੂਰੇ ਪੰਜਾਬੀਆਂ ਦੀ ਬਾਂਹ ਫੜ ਰਹੇ ਹੋ ਤਾਂ ਕਿ ਔਖੇ ਵੇਲੇ ਦੇ ਵਿੱਚ ਇਹ ਔਖਾ ਸਮਾਂ ਨਿਕਲ ਸਕੇ। ਇਹਦੇ ਤੋਂ ਬਾਅਦ ਜਿਹੜੀ ਵੱਡੀ ਲੜਾਈ ਹੈ ਵੀ ਹੜ੍ਹਾਂ ਦੀ ਮਾਰ ਨਾ ਪਵੇ ਇਸ ਇਲਾਕੇ ਦੇ ਵਿੱਚ, ਤੇ ਉਹਦੇ ਲਈ ਬਿਆਸ ਦਰਿਆ ਨੂੰ ਚੈਨਲਾਈਜ਼ ਕਰਨ ਦੀ ਜਿਹੜੀ ਮੰਗ ਹੈ ਕਿਸਾਨ ਜਥੇਬੰਦੀਆਂ ਵੱਲੋਂ, ਇਲਾਕੇ ਦੇ ਲੋਕਾਂ ਦੇ ਵੱਲੋਂ, ਉਹਦੇ ਲਈ ਜਿਹੜਾ ਵੱਡਾ ਸੰਘਰਸ਼ ਉਲੀਕੋਗੇ। ਅੱਜ ਮਹਿਤਾਬਪੁਰ 'ਚ ਜਿਹੜੀ ਇਹਨਾਂ ਵੱਲੋਂ ਮਦਦ ਕੀਤੀ ਹੈ, ਅਸੀਂ ਆਪਣੀਆਂ ਜਥੇਬੰਦੀਆਂ ਵੱਲੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਤੇ ਆਸ ਹੈ ਜਿੱਥੇ ਜਿੱਥੇ ਲੋਕਾਂ ਦੀ ਮਦਦ ਹੈ, ਅਹ ਮਦਦ ਦੀ ਜਿਨ੍ਹਾਂ ਨੂੰ ਲੋੜ ਹੈ, ਉੱਥੇ ਵੀ ਜਿਹੜਾ ਹੈ ਇਹ ਨੌਜਵਾਨ ਹੋਰ ਵੱਡੇ ਪੱਧਰ ਤੇ ਮਦਦ ਕਰਨਗੇ ਤੇ ਲੋਕਾਂ ਨੂੰ ਇਸ ਬਿਪਤਾ ਦੀ ਘੜੀ ਦੇ ਵਿੱਚੋਂ ਕੱਢ ਕੇ ਅੱਗੇ ਲੈ ਕੇ ਆਣਗੇ ਜਿੱਥੇ ਸਰਕਾਰ ਫੇਲ ਹੋਈ ਹੈ। ਧੰਨਵਾਦ ਜੀ।